mansa ਦੇ ਪਿੰਡ ਦੁੱਲੋਵਾਲ ਵਿੱਚ ਤੀਹ ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ। ਘਰ ਪਰਿਵਾਰ ਵਿੱਚ ਮਾਤਮ ਦਾ ਮਾਹੌਲ ਹੈ, ਲੇਕਿਨ ਇਸ ਦੌਰਾਨ ਪਰਿਵਾਰ ਤੇ ਪਿੰਡ ਵਾਲਿਆਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਿਆ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਪੁਲਿਸ ਤੇ ਪ੍ਰਸ਼ਾਸਨ ਮੂਕ ਦਰਸ਼ਕ ਬਣੀ ਬੈਠਾ ਹੈ।
ਇਹਨਾਂ ਸਾਡੇ ਗੁਆਂਢੀਆਂ ਦੇ ਵੇਚਦੇ ਜੀ ਬਾਦਨ ਕੇ, ਉਹਨਾਂ ਦੇ ਉਹਨਾਂ ਦੇ ਘਰੇ ਵੀ ਕਹਿ ਕੇ ਉਹਦੇ ਉਹਦੀ ਬਾਦਨ ਦੇ ਘਰ ਵਾਲੀ ਨੂੰ, ਉਹ ਮੈਨੂੰ ਕਹਿੰਦੀ ਅਸੀਂ ਤਾਂ ਹੀ ਵੇਚਾਂਗੇ, ਕਹਿੰਦੀ ਸਰੇਆਮ ਹੀ ਵੇਚਦੇ ਆ, ਕਹਿੰਦੀ ਇਹ ਕਿ ਮੈਨੂੰ ਜੇ ਮੈਂ ਕਹਿਤਾ ਸੀ ਤਾਂ ਇਹਨੂੰ ਦੱਸ ਕੇ ਅੱਠ ਨੇ ਜੀ ਮੇਰੇ ਨਾਲ ਲੜਵਾਤਾ ਜੀ ਮੈਨੂੰ। ਉਹਦੇ ਮੈਨੂੰ ਰਾਤ ਨੂੰ ਕਹੇ ਬਾਰਾਂ ਇੱਕ ਵਜੇ ਜੀ ਮੇਰੇ ਘਰੋਂ ਨਿਕਲ ਜਾਓ। ਹਾਂਜੀ।
ਅਹ ਤੁਸੀਂ ਇਸ ਸੰਬੰਧੀ ਕੋਈ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਸੀ?
ਨਾ ਜੀ, ਪੁਲਿਸ ਨੂੰ ਕਿਸੇ ਨੂੰ ਨੀ ਕਿਹਾ ਜੀ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਦੇ ਵਿੱਚ ਇੱਥੇ?
ਵਾਧੂ ਹੈ ਜੀ ਨਸ਼ਾ ਤਾਂ।
ਕਦੋਂ ਤੋਂ ਨਸ਼ੇ ਕਰਦਾ ਸੀ ਇਹ?
ਇਹ ਤਾਂ ਹੁਣ ਹੀ ਲੱਗਿਆ ਜੀ, ਹੋ ਗਏ ਮਹੀਨਾ ਦੋ ਮਹੀਨੇ ਵਾਂਗੂ ਤਾਂ ਹੁਣ ਪੱਕੇ ਹੀ ਹੋ ਗਿਆ ਜੀ। ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਦੋਂ ਹਟ ਗਿਆ ਸੀਗਾ ਜੀ ਖਾਣਾ, ਹੁਣ ਬਾਹਲਾ ਲੱਗ ਗਿਆ ਜੀ ਹੁਣ ਖਾਣਾ।
ਪਰਿਵਾਰ ਦੇ ਵਿੱਚ ਕਿੰਨੇ ਜਣੇ ਹੋ ਤੁਸੀਂ?
ਅਸੀਂ ਪੰਜ ਤਾਂ ਅਸੀਂ ਸੀ ਜੀ, ਦੋ ਮੇਰਾ ਇੱਕ ਦਿਓਰ, ਇੱਕ ਮੇਰਾ ਸਹੁਰਾ, ਸੱਤ ਮੈਂ ਘਰ ਆ ਜੀ ਮੈਂਬਰ ਸੀਗੇ।
ਸਰਕਾਰ ਕਹਿੰਦੀ ਹੈ, ਕਹਿੰਦੀ ਨਸ਼ੇ ਬੰਦ ਹੋ ਗਏ, ਨਸ਼ੇ ਵਿਕਣੋਂ ਹਟ ਗਏ, ਬਹੁਤ ਜ਼ਿਆਦਾ ਕੰਟਰੋਲ ਕੀਤਾ ਗਿਆ।
ਹਾਂਜੀ, ਕੋਈ ਵਿਕਣੋਂ ਨਹੀਂ ਹਟੇ ਜੀ, ਜਿਵੇਂ ਵਧੀ ਜਾਂਦੇ ਆ ਜੀ ਉਹ ਦੁ- ਦੁੱਗਣੇ ਦੀ ਜਾਂਦੇ ਆ ਸੂਆਂ ਦੀ। ਇਹ ਤਾਂ ਸ- ਜਮੀ ਸਰੇਆਮ ਹੀ ਬਣਦੇ ਆ ਜੀ। ਇਹ ਤਾਂ ਵੀਹਾਂ 'ਚ ਜੇ ਕੋਈ ਹੋਰ ਵੀ ਲੈਣਾ ਆਉਂਦਾ, ਉਹਨਾਂ ਨੂੰ ਵੀ ਵੀਹਾਂ 'ਚ ਖੜ ਕੇ ਐਂ ਫੜਾਉਂਦੇ ਆ ਜੀ, ਉਹਨਾਂ ਦੀ ਜੇਬਾਂ 'ਚ ਪ- ਬ- ਪੱਤੇ ਪਾਉਂਦੇ ਆ ਜੀ। ਅਸੀਂ ਆਪ ਦੇਖਿਆ ਦੇਖੀ।
ਕੋਈ ਪੁਲਿਸ ਕਾਰਵਾਈ ਨਹੀਂ ਕਰਦੀ? ਪੁਲਿਸ ਆਉਂਦੀ ਇੱਥੇ ਕੋਈ ਚੈਕਿੰਗ ਕਰਨ?
ਕੋਈ ਨਹੀਂ ਆਉਂਦਾ ਜੀ, ਕਿਸੇ ਨੂੰ ਨਹੀਂ ਦੇਖਿਆ ਜੀ ਇਸ ਅੱਜ ਤੱਕ ਆਉਂਦਿਆਂ ਨੂੰ।
ਕੀ ਮੰਗ ਕਰਦੇ ਹੋ?
ਇਹਨਾਂ ਸਜ਼ਾ ਹੋਣੀ ਚਾਹੀਦੀ ਹੈ ਜੀ, ਜਿਵੇਂ ਮੇਰੇ ਘਰੋਂ ਬੰਦਾ ਗਿਆ ਗਾ, ਇਹਨਾਂ ਨੂੰ ਵੀ ਬਰਾਬਰ ਸਜ਼ਾ ਹੋਣਾ ਆਈ ਚਾਹੀਦੀ ਹੈ ਜੀ।
ਕੈਪਸੂਲਾਂ ਦਾ ਹੋ ਰਹੀ ਹੈ, ਬਹੁਤ ਨਸ਼ਾ ਵਿਕ ਰਿਹਾ ਸਾਡੇ ਪਿੰਡ 'ਚ। ਕੋਈ ਰੋਕ ਨਹੀਂ, ਕੋਈ ਪੁਲਿਸ ਨਹੀਂ ਆਉਂਦੀ, ਕੁਛ ਨਹੀਂ ਆਉਂਦਾ। ਤੇ ਵੀ ਇਹ ਸਰਕਾਰ ਨੂੰ ਕਹੇ ਨੇ ਵੀ ਰੋਕ ਕੇ ਜਾਣ।
ਕਿੰਨੇ ਬੱਚੇ ਨੇ ਇਹਦੇ ਸੂਬੇ ਦੇ ਤੇ ਕਿਹੋ ਜਿਹਾ ਹਾਲਾਤ ਨੇ ਘਰ ਦੇ?
ਘਰ ਦੇ 'ਚ ਜਮਾਂ ਗਰੀਬੀ ਹੈ, ਜੋ ਕੰਮ ਨਹੀਂ ਕਰਦਾ ਸੀ ਖਾ ਕੇ ਤੁਰਿਆ ਫਿਰਦਾ ਸੀ। ਬੱਚੇ ਭੁੱਖੇ ਮਰਦੇ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ
ਸਰਕਾਰ ਤੋਂ ਜੀ ਇਹਨਾਂ ਦੀ ਹੁਣ ਕੁਛ ਸਹਾਇਤਾ ਹੋਣੀ ਚਾਹੀਦੀ।
ਨਸ਼ਿਆਂ ਸੰਬੰਧੀ?
ਹਾਂ ਜੀ, ਇਹ ਵੀ ਕਹਿੰਦੇ ਵੀ ਹਟਾਉਣੇ ਚਾਹੀਦੇ ਨੇ, ਪਿੰਡ ਘਰਾਂ ਦੇ ਘਰ ਉੱਜੜ ਗਏ।
ਉੱਥੇ ਸਰਪੰਚ ਦਾ ਕਹਿਣਾ ਕਿ ਨਸ਼ਾ ਵੇਚਣ ਵਾਲਿਆਂ ਖਿਲਾਫ ਮਤਾ ਪਾ ਕੇ mansa ਦੇ ਐਸਪੀ ਨੂੰ ਸ਼ਿਕਾਇਤ ਦਿੱਤੀ ਗਈ, ਲੇਕਿਨ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਨਸ਼ਾ ਤਸਕਰ ਪੁਲਿਸ ਦੀ ਨੱਕ ਹੇਠ ਵੱਧ ਫੁੱਲ ਰਹੇ ਨੇ।
ਸਾਡੇ ਪਿੰਡ ਦੇ ਵਿੱਚ ਬਹੁਤ ਹੀ ਅਣਹੋਣੀ ਘਟਨਾ ਵਾਪਰੀ ਹੈ। ਮੇਰੇ ਪਿੰਡ ਦੇ ਸੂਬਾ ਸਿੰਘ ਪੁੱਤਰ ਕੱਪਾ ਸਿੰਘ, ਜੋ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ, ਉਸ ਨੂੰ ਆ ਜਿਹੜੇ ਜ਼ਹਿਰ ਪਿੰਡਾਂ ਦੇ ਵਿੱਚ ਵਿਕ ਰਹੀ ਹੈ ਨਸ਼ੇ, ਉਹਨਾਂ ਨੇ ਅੱਜ ਉਹਦਾ ਘਰ ਉਜਾੜ ਦਿੱਤਾ। ਉਹਦੇ ਤਿੰਨ ਬੱਚੇ ਆ ਬੈਠੇ ਨੇ ਤੇ ਉਹਦੀ ਘਰ ਵਾਲੀ ਹੈ ਨੌਜਵਾਨ। ਤੇ ਇੱਥੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਨਸ਼ਾ ਹੈ, ਇਹਨੇ ਇੰਨਾ ਘਰ ਕਰ ਲਿਆ ਪਿੰਡ ਦੇ ਵਿੱਚ ਕੈਪਸੂਲਾਂ ਨੇ ਵੀ ਬੱਚਾ ਬੱਚਾ ਛੋਟੇ ਤੋਂ ਲੈ ਕੇ ਵੱਡੇ ਤੋਂ ਲੈ ਕੇ ਬੱਚਾ ਬੱਚਾ ਖਾ ਰਿਹਾ ਇਹਨੂੰ, ਤੇ ਇਹਦੇ ਖਾਏ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਰਿਹਾ। ਪਿੰਡ ਦੇ ਵਿੱਚ ਇਹ ਪਰਿਵਾਰ ਦੇ ਕਹਿਣ ਦੇ ਮੁਤਾਬਕ ਨਸ਼ਾ ਵੇਚ ਰਹੇ ਨੇ ਤੇ ਉਹਨਾਂ ਨ- ਨਸ਼ਾ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਤੇ ਪੁੱਛਗਿੱਛ ਕੀਤੀ ਜਾਵੇ, ਉਹਨਾਂ ਤੋਂ ਪੂਰੀ ਇਹਦੀ ਕਾਰਵਾਈ ਕੀਤੀ ਜਾਵੇ, ਇਨਕੁਆਇਰੀ ਕੀਤੀ ਜਾਵੇ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਵੱਲ ਦੇਖਿਆ ਜਾਵੇ, ਇਹਨਾਂ ਦਾ ਘਰ ਉੱਜੜ ਗਿਆ, ਛੋਟੇ ਛੋਟੇ ਬੱਚੇ ਨੇ, ਕਿਵੇਂ ਇਹ ਗੁਜ਼ਾਰਾ ਕਰਨਗੇ, ਕਿਵੇਂ ਇਹ ਰਹਿਣਗੇ? ਤੇ ਇਹਦੇ ਇਹਦਾ ਪਤੀ ਆ ਉਹ ਨਸ਼ੇ ਦੀ ਡੋਜ਼ ਨਾਲ ਮਰ ਗਿਆ।
ਗੁਰਪ੍ਰੀਤ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ? ਲਗਾਤਾਰ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ।
ਪੁਲਿਸ ਤਾਂ ਆਪਦੇ ਦਾਅਵੇ ਆਪਦੀ ਡਿਊਟੀ ਮੁਤਾਬਕ ਕਰਦੀ ਆ, ਛਾਪੇ ਮਾਰਦੀ ਆ, ਲੇਕਿਨ ਆ ਪੁਲਿਸ ਨੂੰ ਚਾਹੀਦਾ, ਪੁਲਿਸ ਨੂੰ ਸਾਰਾ ਪਤਾ ਹੈ ਵੀ ਕਿੱਥੇ ਨਸ਼ਾ ਵਿਕਦਾ ਹੈ, ਕੌਣ ਹੈ ਉਹ, ਕਿਉਂਕਿ ਸਾਰੇ ਨੰਬਰ ਟਰੇਸ ਉਹ ਕਰਦੀ ਹੈ। ਹਰ ਇੱਕ ਬੰਦਾ ਇੱਕ ਦੂਜੇ ਤੇ ਗੱਲ ਸਿੱਟਦਾ ਵੀ ਆਪਾਂ ਕਿਸੇ ਨਸ਼ੇ ਵਾਲੇ ਨਾਲ ਕਿਉਂ ਬੈਰ ਪਾਈਏ, ਆਪਾਂ ਨੂੰ ਕੀ ਲੋੜ ਪੈਂਦੀ ਹੈ। ਲੇਕਿਨ ਚੰਗੇ ਕੰਮਾਂ ਨੂੰ ਕੋਈ ਬਾਹਰ ਆਉਂਦਾ ਸੂਰਮਾ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਪੁਲਿਸ ਦਾਅਵੇ ਕਰਦੀ ਹੈ ਵੀ ਅਸੀਂ ਨਸ਼ੇ ਵਾਲੇ ਸਮਗਲਰਾਂ ਨੂੰ ਪੂਰੀ ਉਹਨਾਂ ਤੇ ਸਾਡੀ ਇਨਕੁਆਇਰੀ ਉਹ ਜਾਂਚ ਚੱਲਦੀ ਹੈ ਜੀ, ਅਸੀਂ ਫੜਦੇ ਆਂ, ਐਂ ਕਰਦੇ ਹਾਂ, ਨਹੀਂ, ਕੋਈ ਜਾਂਚ ਨਹੀਂ ਚੱਲਦੀ, ਸਾਰੇ ਉਵੇਂ ਹੀ ਵਿਕ ਰਹੇ ਆ।
ਉੱਥੇ ਹੀ ਪਰਵਿੰਦਰ ਝੋਟਾ ਵੀ ਇਸ ਘੜੀ ਪਰਿਵਾਰ ਦੇ ਘਰ ਪਹੁੰਚਿਆ ਤੇ ਸਾਰੇ ਹਾਲਾਤ ਵਿਖਾਉਂਦੇ ਹੋਏ ਉਸਨੇ ਪ੍ਰਸ਼ਾਸਨ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ ਗੱਲ ਆਖੀ।
ਜੀ ਉਹੀ ਨਸ਼ਾ ਕੋਲੋਂ ਨਸ਼ਾ ਮਿਲਿਆ, ਉਹਦੀ ਜੇਬ ਚੋਂ ਨਸ਼ਾ ਮਿਲਦਾ। ਭਾਈ ਕਹਿ ਰਿਹਾ ਸਾਡੀ ਗਲੀ 'ਚ ਨਸ਼ਾ ਵਿਕਦਾ। ਨਸ਼ਾ ਉਹਨਾਂ ਬੰਦਿਆਂ ਨੇ ਜਿਨ੍ਹਾਂ ਖਿਲਾਫ ਆਪਾਂ ਪਹਿਲਾਂ ਮੁਹਿੰਮ ਚਲਾਈ ਸੀ, ਕਿੱਡੀ ਮੁਹਿੰਮ ਚਲਾਈ ਸੀ, ਕਿੱਡਾ ਕੰਮ ਕਰਿਆ ਸੀ। ਆਪਣੇ ਖਿਲਾਫ ਗਲਤ ਖਬਰਾਂ ਚਲਾਉਂਦੇ ਰਹੇ, ਕਈ ਬੰਦੇ ਬੋਲਦੇ ਰਹੇ ਵੀ ਇੱਥੇ ਨਸ਼ਾ ਨਹੀਂ ਵਿਕਦਾ, ਆਪਾਂ ਨੂੰ ਕਮੈਂਟ ਵੀ ਕਰਦੇ ਰਹੇ ਬੰਦੇ ਬਹੁਤ ਨਾ। ਗੱਲ ਕਰੋ, ਨਸ਼ਾ ਉੱਥੋਂ ਹੀ ਆ ਕੇ ਆਹ ਗਰੀਬ ਬੰਦੇ ਦਾ ਘਰ ਪੱਟਿਆ ਗਿਆ। ਅੱਜ ਦੋ ਕੁੜੀਆਂ ਨੇ, ਉਹਦੀ ਜੇਬ ਚੋਂ ਨਸ਼ਾ ਮਿਲਿਆ, ਕੈਪਸੂਲ ਮਿਲਿਆ, ਸਾਰਾ ਪਿੰਡ ਖੜਾ, ਨਿੱਕੇ ਨਿੱਕੇ ਜਵਾਕ ਨੇ ਉਰੇ। ਤੂੰ ਸੀ ਬੱਚੀ, ਉਹ ਮੁੰਡਾ ਬੁਲਾਇਓ, ਐਡੇ ਐਡੇ ਬੱਚੇ ਕਹਿ ਰਹੇ ਨੇ ਸਾਡੇ ਅਸੀਂ ਨਸ਼ਾ ਖਾਂਦੇ ਆ। ਆ ਗਿਆ ਪੁੱਛ ਲੈ, ਉਰੇ ਆ ਪੁੱਤ। ਇਹ ਤੋਂ ਵੱਡਾ ਇੱਕ ਇਦੂੰ ਛੋਟਾ ਸੀ, ਆ ਤੈਨੂੰ ਦਿਖਾਉਣਾ ਹੈਗਾ। ਇਹ ਬੱਚੇ ਨੇ ਉਰੇ ਆ, ਸਾਰਾ ਪਿੰਡ ਖੜਾ ਇਹਨਾਂ ਦਾ, ਪਿੰਡ ਵਾਲਿਆਂ ਨੂੰ ਪੁੱਛਾ ਦੂੰ ਤੈਨੂੰ ਮੈਂ। ਨਸ਼ਾ ਉਵੇਂ ਹੀ ਵਿਕ ਰਿਹਾ ਹੈ। ਆਪਾਂ ਨਾ ਸਰਕਾਰ ਨੂੰ ਮਾੜਾ ਕਹੀਏ, ਨਾ ਪੁਲਿਸ ਨੂੰ ਮਾੜਾ ਕਹੀਏ, ਆਪਾਂ ਦੋਸ਼ ਕਿਉਂ ਦੇਵਾਂਗੇ ਆਪਾਂ ਆਪਦੇ ਆਪ ਨੂੰ ਖੁਦ ਨੂੰ? ਜਦੋਂ ਪਤਾ ਹੈ ਵੀ ਪਿੰਡ 'ਚ ਨਸ਼ਾ ਵਿਕੀ ਜਾਂਦਾ, ਪਿੰਡ ਦੇ ਲੋਕ ਕਿਉਂ ਨਹੀਂ ਉੱਠਦੇ, ਕਿਉਂ ਨਹੀਂ ਲੜਦੇ, ਕਿਉਂ ਨਹੀਂ ਜਾਗਰੂਕ ਹੁੰਦੇ? ਬੱਚੇ, ਤੁਹਾਡੇ ਪਿੰਡ ਨਸ਼ਾ ਕਿੰਨਾ ਕੁ ਵਿਕਦਾ ਹੈ? ਕਿੱਥੇ ਵਿਕਦਾ ਹੈ? ਕੋਈ ਮੈਡੀਕਲ ਦੀ ਦੁਕਾਨ ਹੈ ਵੀ ਉਹਦੀ ਮੈਡੀਕਲ ਦੀ ਦੁਕਾਨ ਨਹੀਂ, ਉਹ ਲੈ ਕੇ ਕਿੱਥੋਂ ਆਉਂਦਾ? ਮੈਡੀਕਲਾਂ ਤੋਂ ਲੈ ਕੇ ਆਉਂਦਾ, ਉਸੇ ਮੈਡੀਕਲ ਤੇ ਬੰਦਾ ਲੱਗਿਆ ਹੋਇਆ ਉਹਨਾਂ ਦੀ ਕੰਮ ਕਰਦਾ। ਸਾਰਾ ਪਿੰਡ ਕਹਿੰਦਾ ਹੈਗਾ ਵੀ ਹੋਰ ਬੰਦਾ ਗਾਂ ਵੀ ਨਸ਼ਾ ਤਾਂ ਇਹ ਮੇਨ ਚੀਜ਼ ਦੇਖਿਆ ਜਾ। ਬੱਚਾ ਮ- ਮੁੰਡਾ ਮਰ ਗਿਆ, ਪੰਦਰਾਂ ਕੈਪਸੂਲ ਖਾਦੇ ਕੱਲ ਉਹਨੇ, ਆਹ ਸਾਰਾ ਪਿੰਡ ਖੜਾ ਹੈਗਾ। ਉਹ ਪੁਲਿਸ ਕਹਿ ਰਹੀ ਨੇ ਫਾਹਾ ਲੈ ਲਿਆ, ਜੇ ਕੁਛ ਮਰਜ਼ੀ ਕਰ ਲਿਆ ਚਾਹੇ, ਮੌਤ ਤਾਂ ਨਸ਼ੇ ਦੇ ਵੇਬ ਨਾਲ ਹੋਈ ਹੈ, ਘਰੇ ਲੜਾਈ ਹੋਈ ਹੈ, ਉਹਨੇ ਉਹ ਪੂਰਾ ਹੋ ਗਿਆ। ਘਰਾਂ ਵਾਲੀ ਉਹਦੀ ਕਹਿ ਕੇ ਆ ਵੀ ਸਾਡੇ ਘਰੇ ਭਾਈ ਮੁੰਡੇ ਨੂੰ ਨਸ਼ਾ, ਉਹ ਕਹਿੰਦੇ ਸਤਾਈ ਦੇਵਾਂਗੇ। ਹੁਣ ਅਗਲੇ ਪਿੱਛੇ ਵੱਡੀਆਂ ਪਾਵਰਾਂ ਨੇ, ਕੀ ਕਰ ਸਕਦੇ ਆ? ਰੋਜ਼ ਲੜਦੇ ਆ ਉਹਨਾਂ ਨਾਲ, ਐਡਾ ਐਡਾ ਸਮਾਨ ਤੋਂ ਫੜ ਲਿਆ, ਇੰਨੀਆਂ ਉਹਦੇ ਪ੍ਰੂਫ ਦੇ ਤੇ। ਪਰਸੋਂ ਦਾ ਮੈਂ ਇੰਡੀਆ ਪੁਲਿਸ ਵਾਲੇ ਪੇਜ ਤੇ, ਮਾਨਸਾ ਪੁਲਿਸ ਵਾਲੇ ਪੇਜ ਤੇ, ਡੀਐਸਪੀਆਂ ਨੂੰ, ਐਸਐਸਪੀਆਂ ਨੂੰ, ਹਜ਼ਾਰ ਬੰਦਿਆਂ ਨੂੰ ਮੇਰੇ ਕੋਲੇ ਪ੍ਰੂਫ ਨੇ, ਮੈਂ ਪੂਰੇ ਪ੍ਰੂਫ ਭੇਜ ਚੁੱਕਿਆ। ਇਹਨਾਂ ਦਾ ਕਿਲੋ ਕਿਲੋ ਚਿੱਟਾ ਵਿਕਦਾ ਹੈ। ਬੰਦੇ ਫੜੇ ਨੇ ਪਰਸੋਂ, ਵੀਡੀਓ ਨਹੀਂ ਪਾਈਆਂ, ਰੱਖੀਆਂ ਹੋਈਆਂ ਨੇ, ਬਾਅਦ ਚ ਪਾਉਂਗਾ ਜੇ ਕਰ ਬੋਰਿੰਗ ਕਰੀ ਹਨਾ। ਤੇ ਮੈਡੀਕਲ ਵਾਲਿਆਂ ਦਾ ਸਾਰਿਆਂ ਦਾ ਪਤਾ, ਸ਼ਰੇਆਮ ਨਾ ਧਰੇ ਨੇ, ਕਰੋੜਾਂ ਅਰਬਾਂ ਦੀ ਜਾਇਦਾਦ ਦਾ ਜ਼ਬਤ ਕਿਉਂ ਨਹੀਂ ਕਰਦੇ ਉਹਨਾਂ ਦੀ? ਉਹਨਾਂ ਨੂੰ ਕਿਉਂ ਉਹ ਵੇਚੀ ਜਾਂਦੇ ਨੇ? ਕਿਸੇ ਪੱਤਾ ਫੜ ਲੈਂਦੇ ਆ, ਦੋ ਪੱਤਾ ਫੜ ਲੈਂਦੇ, ਉਹਤੇ ਪਰਚਾ ਪੈ ਜਾਂਦਾ ਹੈ ਮਾਤੜ ਤੇ। ਉਹ ਲੈ ਕੇ ਕਿੱਥੋਂ ਆਉਂਦਾ ਪੱਤਾ, ਦੋ ਪੱਤੇ?
ਕੀ ਮੰਗ ਕਰਦੇ ਹੋ ਪਰਮਿੰਦਰ?
ਮੰਗ ਪਰਿਵਾਰ ਦੀ ਆ, ਉਹਨੂੰ ਰੱਖਾਂਗੇ, ਉਹਦਾ ਪੂਰਾ ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਉਹਦੇ ਜਿਹੜੇ ਕਾਤਲ ਨੇ ਕਾਤਲਾਂ ਤੱਕ ਪਹੁੰਚਿਆ ਜਾਵੇ, ਮੇਨ ਕਾਤਲ ਤੱਕ ਪਹੁੰਚਿਆ ਜਾਵੇ, ਜਿੱਥੋਂ ਉਹ ਗਾਹਾਂ ਵਾਲਾ ਬੰਦਾ ਵੀ ਲੈ ਕੇ ਆਇਆ।